ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਪਲੀਜ਼ ਫੁੱਲ ਵਾਚ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਹਾਂਜੀ, ਟਾਈਮ ਹੈ ਜੀ 5 ਵਜੇ ਦਾ ਤੇ ਹੁਣ ਆਪਾਂ ਵਲੌਗ ਦੀ ਸਟਾਰਟਿੰਗ ਕਰ ਰਹੇ ਹਾਂ ਕਿਉਂਕਿ ਆ ਕੇ ਰੈਸਟ ਵਗੈਰਾ ਕਰਨ ਲੱਗ ਜਾਣਾ। ਵੈਸੇ ਕੰਮ ਵਗੈਰਾ ਤਾਂ ਆਪਾਂ ਕਾਫੀ, ਯਾਨੀ ਕਿ ਕਾਫੀ ਟਾਈਮ ਹੋ ਗਿਆ ਸਟਾਰਟ ਕੀਤਿਆਂ ਨੂੰ ਤੇ ਪਸ਼ੂਆਂ ਨੂੰ ਪੱਠੇ ਵਗੈਰਾ ਪਾ ਕੇ ਆਈ ਹਾਂ, ਬਟ ਉਦੋਂ ਬਲੌਗ ਵਗੈਰਾ ਨਹੀਂ ਬਣਾਇਆ ਕਿਉਂਕਿ ਗਰਮੀ ਇੰਨੀ ਕੁ ਜ਼ਿਆਦਾ ਆ ਨਾ, ਹੁਣ 2-3 ਦਿਨਾਂ ਦੀ ਫੇਰ ਬਹੁਤ ਜ਼ਿਆਦਾ ਗਰਮੀ ਹੈਗੀ। ਤੇ ਮਸਾਂ ਬਸ ਪਾ ਕੇ ਪੱਠੇ ਤੇ ਮਸ਼ੀਨ 'ਚੋਂ ਕੱਪੜੇ ਕੁੱਪੜੇ ਕੱਢ ਕੇ ਇੱਧਰ ਆ ਗਈ ਭਾਂਡੇ ਵਗੈਰਾ ਇਕੱਠੇ ਕਰਨ। ਮੈਂ ਕਿਹਾ ਚੱਲ 5 ਕੁ ਮਿੰਟ ਰੈਸਟ ਕਰ ਆਈਏ, ਫਿਰ ਤਾਂ ਚੱਲੀ ਜਾਣਾ। 2-3 ਦਿਨ ਹੋ ਗਏ ਇੰਨਾ ਕੁ ਜ਼ਿਆਦਾ ਕੰਮਾਂ ਨੂੰ ਲੇਟ ਹੋ ਜਾਂਦੇ ਆ ਨਾ, ਮੈਥੋਂ ਗੁਰਦੁਆਰਾ ਸਾਹਿਬ ਵੀ ਨਹੀਂ ਕੱਲ੍ਹ ਮੱਥਾ ਟੇਕਣ ਜਾਇਆ ਗਿਆ। ਹੁਣ ਮੈਂ ਕਰੀ ਜਾਂਦੀ ਸੀ, ਮੈਂ ਕਿਹਾ ਮੈਂ ਜਲਦੀ ਜਲਦੀ, ਸੱਚ ਅੱਜ ਅੱਸੂ ਮਹੀਨੇ ਦੀ ਹੈ ਨਾ ਸੰਗਰਾਂਦ ਦਾ ਦਿਹਾੜਾ ਸੀਗਾ ਤੇ ਸਾਰਿਆਂ ਲਈ ਜਿਹੜੇ ਅੱਸੂ ਦਾ ਮਹੀਨਾ ਖੁਸ਼ੀਆਂ ਖੇੜੇ ਲੈ ਕੇ ਆਵੇ ਹੈ ਨਾ ਤੇ ਤੰਦਰੁਸਤੀਆਂ ਬਖਸ਼ੇ ਸਭ ਨੂੰ ਪਰਮਾਤਮਾ। ਤੇ ਮੈਂ ਗੁਰਦੁਆਰਾ ਸਾਹਿਬ ਕੱਲ੍ਹ ਵੀ ਨਹੀਂ ਜਾਇਆ ਗਿਆ, ਅੱਜ ਮੈਂ ਕਹੀ ਜਾਂਦੀ ਸੀ, ਮੈਂ ਕਿਹਾ ਅੱਜ ਵੀ ਮੈਂ ਟਾਈਮ 'ਚੋਂ ਟਾਈਮ ਕੱਢ ਕੇ ਜਾਣਾ ਹੀ ਆ। ਪਤਾ ਨਹੀਂ ਕਿਵੇਂ ਹੁਣ ਦਿਨਾਂ ਦਾ ਫਰਕ ਪੈ ਗਿਆ, 6:30 ਵਜੇ ਨੂੰ ਹੈ ਨਾ, ਜਿਵੇਂ ਆਪਾਂ ਕਹਿ ਸਕਦੇ ਵੀ ਮੂੰਹ ਹਨੇਰਾ ਜਿਹਾ ਹੋਣ ਲੱਗ ਜਾਂਦਾ ਜਦੋਂ ਤੁਰ ਕੇ ਜਾਈਦਾ ਹੈ ਨਾ, ਤੇ ਆਉਂਦੇ ਆਉਂਦੇ ਥੋੜ੍ਹਾ ਜਿਹਾ ਹੋਰ ਜਾਣੀ ਕਿ ਹਨੇਰਾ ਜਿਹਾ ਹੋਣਾ ਸਟਾਰਟ ਹੋ ਜਾਂਦਾ, ਫਿਰ ਇਕੱਲਿਆਂ ਨੂੰ ਇੱਦਾਂ ਜਿਹਾ ਲੱਗਦਾ ਜਾਣਾ ਜਿਹਾ। ਮੈਂ ਸਮਰੀਤ ਦੇ ਡੈਡੀ ਨੂੰ ਕਹੀ ਜਾਂਦੀ ਸੀ, ਕਈ ਵਾਰੀ ਇਹ ਦੁੱਧ ਪਾਉਣ ਜਾਂਦੇ ਤਾਂ ਨਾਲ ਚਲੇ ਜਾਂਦੇ ਆ, ਬਟ ਇਹ ਕੱਲ੍ਹ ਇਹ ਵੀ ਖੇਤ ਸੀ, ਅੱਜ ਫਿਰ ਬਠਿੰਡੇ ਗਏ ਹੋਏ ਨੇ ਤੇ ਤਾਂ ਕਰਕੇ ਪਸ਼ੂਆਂ ਵੱਲ ਜਾਣਾ ਪੈਂਦਾ, ਫਿਰ ਸਾਰਾ ਕੰਮ ਹੋ ਜਾਂਦਾ ਝਾੜੂ ਪੋਚਿਆਂ ਦਾ ਹੈ ਨਾ, ਕੱਪੜਿਆਂ ਦਾ, ਦੁੱਧ ਵਾਧ ਦਾ, ਫਿਰ ਤਾਂ ਕਰਕੇ ਮੈਂ ਲੇਟ ਹੋ ਜਾਂਦੀ ਹਾਂ। ਹੁਣ ਜਦੋਂ ਪੱਠੇ ਪਾ ਕੇ ਪਸੀਨੋ ਪਸੀਨੇ ਹੋ ਜਾਂਦਾ, ਕਿਉਂਕਿ ਇੱਧਰੋਂ ਜਦੋਂ ਖਲ ਖਰਾਕਾ ਚੱਕ ਕੇ ਲੈ ਕੇ ਜਾਂਦੇ ਹਾਂ ਨਾ, ਊਸਗਾ ਪੈਂਦਾ ਸਿੱਧਾ ਇੱਥੇ, ਤੇ ਫਿਰ ਗਰਮੀ ਆਉਂਦੀ ਹੈ, ਫਿਰ ਤਲਖੀ ਜਿਹੀ ਆਉਂਦੀ ਐ, ਲੱਗਦਾ ਵੀ ਚੱਲ 5 ਮਿੰਟ ਜਾਈਏ ਅੱਗੇ। ਬਸ ਹੁਣ ਮੈਂ 5 ਮਿੰਟ ਫੋਨ ਦੇਖਣ ਲੱਗੀ, ਭੈਣ ਦੇ ਕਮੈਂਟ ਆਏ ਪਏ ਸੀ, ਦੀਪ ਭੈਣ ਦੇ ਹੈ ਨਾ, ਬਹੁਤ ਵਧੀਆ। ਜਦੋਂ ਵੀ ਕੋਈ ਉਹਨਾਂ ਨੂੰ ਵੱਖਰਾ ਜਿਹਾ ਬਲੌਗ ਲੱਗਦਾ ਹੈ ਨਾ ਤਾਂ ਉਹਨਾਂ ਨੇ ਕਮੈਂਟ ਕਰਨਾ ਹੀ ਕਰਨਾ ਹੁੰਦਾ। Thank you so much ਭੈਣੇ। ਭੈਣ ਕਹਿੰਦੀ ਸੀ ਕਿ ਤੁਹਾਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ ਹੈਗੀ, ਬਸ ਮੈਨੂੰ ਸ਼ੌਂਕ ਜਿਹਾ ਹੀ ਹੁੰਦਾ ਗਾ ਵੀ ਜਦੋਂ ਮੈਂ ਕੋਈ ਚੀਜ਼ ਦੇਖ ਲਾਂ, ਮੈਨੂੰ ਐਵੇਂ ਹੁੰਦਾ ਕਿ ਮੈਂ ਮੰਗਵਾ ਲਾਂ, ਯੂਜ਼ ਕਰ ਲਾਂ ਹੈ ਨਾ, ਤਾਂ ਕਰਕੇ। ਤੇ ਬਾਕੀ thank you so ਮੱਚ ਭੈਣੇ ਹੈ ਨਾ। ਭੈਣ ਜਿਹੜਾ ਬਲੌਗ ਹੈ ਜਿਹੜਾ ਪੂਰੀ ਬਰੀਕੀ ਦੇ ਨਾਲ ਦੇਖਦੇ ਨੇ, ਹਰ ਇੱਕ ਚੀਜ਼ ਨੂੰ ਉਹ ਦੇਖਦੇ ਨੇ ਪੂਰਾ ਧਿਆਨ ਦੇ ਨਾਲ, ਤੇ ਫਿਰ ਉਹ WhatsApp 'ਤੇ ਮੈਨੂੰ ਮੈਸੇਜ ਕਰਦੇ ਆ ਤੇ ਫਿਰ ਵਧੀਆ ਫੀਲ ਹੁੰਦਾ ਗਾ ਦੇਖ ਕੇ, ਸੁਣ ਕੇ ਭੈਣ ਦੀਆਂ ਗੱਲਾਂ ਨੂੰ। ਹਮੇਸ਼ਾ ਭੈਣ ਨੇ ਆਡੀਓ ਭੇਜਣੀ ਐ ਨਹੀਂ ਵੀ ਉਹ ਮੈਸੇਜ ਟਾਈਪ ਕਰਕੇ ਭੇਜ ਦੇਣਗੇ। ਤੇ ਲਓ ਜੀ, ਮੈਂ ਕੰਮ ਕਰਨਾ ਸਟਾਰਟ ਕਰਦੀ ਸੀ। ਪਹਿਲਾਂ ਮੈਂ ਬਾਹਰ ਜਾ ਕੇ ਬਲੌਗ ਦੀ ਸਟਾਰਟਿੰਗ ਕਰਦੀ ਸੀ, ਉੱਧਰੋਂ ਪਾਪਾ ਜੀ ਪੱਠੇ ਕੁਤਰਨ ਲੱਗ ਗਏ, ਫਿਰ ਮੈਂ ਕਿਹਾ ਫਿਰ ਆਵਾਜ਼ ਨਹੀਂ ਆਉਣੀ ਗੀ। ਤੇ ਮਸ਼ੀਨ ਵੀ ਆਪਣੀ ਖੜ੍ਹ ਗਈ ਹੈ। ਚਲੋ ਜੀ ਚੱਲ ਗਏ, ਨਾਲੇ ਪੁੱਛਦੇ ਹਾਂ ਬੀਬੀ ਨੂੰ ਵੀ ਕਾਹਦੀ ਅੱਜ ਸਬਜ਼ੀ ਭਾਜੀ ਜਿਹੜੀ ਬਣਾਉਣੀ ਹੈਗੀ, ਤੇ ਦੇਖਦੇ ਹਾਂ, ਨਾਲੇ ਉਹਨਾਂ ਨੂੰ ਫੜਾਉਣੇ, ਨਾਲੇ ਮੈਂ ਭਾਂਡੇ ਵਗੈਰਾ ਮਾਂਜਦੀ ਹਾਂ ਜਾਂ ਪਹਿਲਾਂ ਕੱਢ ਕੇ ਲਿਆਉਣੀ ਆ ਧਾਰਾਂ। ਪਹਿਲਾਂ ਧਾਰਾਂ ਦਾ ਕੰਮ ਹੀ ਨਿਬੇੜ ਕੇ ਆਉਣੇ ਆ, ਫਿਰ ਮੁੜ ਕੇ ਲੇਟ ਹੋ ਜਾਣਾ। ਲਓ ਜੀ, ਬੀਬੀ ਤਾਂ ਕੱਦੂ ਰਾਮ ਲਈ ਬੈਠੀ ਆ, ਕੱਦੂ ਦੀ ਸਬਜ਼ੀ ਬਣਾਉਣੀ ਹੋਊਗੀ। ਵੱਡਾ ਸਾਰਾ ਕੱਦੂ ਲਈ ਬੈਠੀ ਬੀਬੀ ਅੱਜ। ਉਹਨਾਂ ਦਾ ਕਾਹਦਾ ਦਾਦੀ ਪੁੱਤ ਨਾਲ ਲੜਾਈ ਪਈ ਪਈ ਆ। ਚੱਕ ਲੈ ਕੱਦੂ ਰਾਮ, ਮੈਂ ਕਿਹਾ ਕੱਦੂ ਬਣਾਉਣਾ ਅੱਜ।
ਮੈਂ ਤਾਂ ਆਖਿਆ ਸੀ, ਮੈਂ ਕਿਹਾ ਨਹੀਂ ਬਣਾਉਂਦੇ ਕਿ ਫਿਰ ਮੂਲੀ ਧਰ ਲਈਏ।
ਚੱਲ।
ਆ ਤੁਸੀਂ ਹੁਣ ਤੇ ਹੁਣ ਤਾਂ ਤੂੰ ਰਹਿੰਦਾ, ਹੁਣ ਆ ਜਾਓ, ਹੁਣ ਲੈ ਜਾਓ।
ਵੱਡੇ ਵੱਡੇ ਕੱਦੂ ਆ, ਵੱਡੇ ਵੱਡੇ। ਕਿਹਨੂੰ ਡਿਮਾਂਡ ਹੋ ਰਹੀ ਹੈ ਕੱਦੂਆਂ ਦੀ?
ਪਹਿਲਾਂ ਤਾਂ ਮੇਰੀ ਗੱਲ ਸੁਣ, ਪਹਿਲਾਂ ਤੁਸੀਂ ਫੋਨ ਕਰ ਦਿਓ ਨਾ ਵੀ ਜੇ ਅੱਜ ਅਸੀਂ ਆਉਣੇ ਆ, ਫਿਰ ਅਸੀਂ ਫਿਰ ਉਹਨਾਂ ਦੇ ਦੇ ਆਉਣੇ ਹੁੰਦੇ ਆ ਮਗਰੋਂ ਵੀ ਅਸੀਂ ਤਾਂ ਵੱਡੇ ਕੱਦੂ ਰੱਖਦੇ ਆ ਆਪਦੇ ਵਾਸਤੇ।
ਲਓ ਜੀ, ਕਿਸੇ ਰਿਸ਼ਤੇਦਾਰ ਦੇ ਵੱਲੋਂ ਕੱਦੂਆਂ ਦੀ ਡਿਮਾਂਡ ਹੋ ਰਹੀ ਹੈ ਵੀ ਸਾਨੂੰ ਕੱਦੂ। ਆਹ ਭਾਈ, ਕੈਂਪਰ ਚ ਪਾਵਾਂ ਬਰਫ਼। ਸੁਬਾਹ ਮੇਰੀ ਪਾਈ ਹੁੰਦੀ ਹੈ ਕੈਂਪਰ ਦੇ ਵਿੱਚ 5:30 ਵਜੇ ਦਾ ਪਾਣੀ, ਤੇ ਫਿਰ ਇਸ ਵੇਲੇ ਨੂੰ ਨਾ ਕੋਸਾ ਜਿਹਾ ਹੋ ਜਾਂਦਾ, ਜਾਣੀ ਕਿ ਹਜੇ ਅਸੀਂ ਥੋੜਾ ਜਿਹਾ ਪਾਣੀ ਠੰਡੇ ਪੀਂਦੇ ਹਾਂ, ਬਾਹਲਾ ਠੰਡਾ ਵੀ ਨਹੀਂ ਤੇ ਬਾਹਲਾ ਨਿੱਘਾ ਜਿਹਾ ਵੀ, ਜਾਣੀ ਕਿ ਪੀਤਾ ਨਹੀਂ ਜਾਂਦਾ ਹੈਗਾ, ਨਾ ਹੀ ਬੱਚੇ ਪੀਂਦੇ। ਮੁੜ ਕੇ ਨਾ ਫਿਰ ਫਰਿੱਜ ਖੋਲਣ ਲੱਗ ਜਾਂਦੀਆਂ ਹੈਗੀਆਂ, ਤਾਂ ਕਰਕੇ ਫਿਰ ਮੈਂ ਇਸ ਵੇਲੇ ਡੋਂਗਾ ਪਾ ਦਿੰਦੀ ਹਾਂ। ਬੀਬੀ ਸਾਡੀ ਐਡੇ ਕਾ ਬੀਬੀ ਦਾ 5 ਲੀਟਰ ਵਾਲਾ ਕੈਂਪਰ ਆ, ਬੀਬੀ ਇਹਦੇ ਚ ਕਿਲੋ ਵਾਲਾ ਡੋਂਗਾ ਪਾਉਂਦੀ ਵੀ। ਬੀਬੀ ਨੂੰ ਤਾਂ ਅਸੀਂ ਬਹੁਤ ਰੋਜ਼ ਦਿਨ ਥੋੜਾ ਜਿਹਾ ਘੱਟ ਉਹ ਪੀਣ ਲੱਗ ਜਾਂਦੇ ਨਾਰਮਲ ਪਾਣੀ, ਪਰ ਉਹ ਨਹੀਂ ਪੀਂਦੇ ਹੈਗੇ।
ਹਾਂ, ਹੁਣ ਉਹ ਤਾਂ ਮੈਂ ਇਹ ਹਜੇ ਪਹਿਲੇ ਦਿਨ ਹੀ ਲੱਥੇ ਸੀ ਕੱਦੂ, ਪਹਿਲੇ ਦਿਨ ਲੱਥੇ, ਫਿਰ ਦੂਜੇ ਦਿਨ ਲੈ ਪਏ, ਫਿਰ ਇਹਨੂੰ ਉਹਨਾਂ ਨੇ ਆ ਕੇ ਕੱਦੂ ਉਹਨਾਂ ਨੂੰ ਜਾਂਦੀਆਂ ਲੈ ਜਾਂਦੇ
ਲੱਥੇ ਬੀਬੀ ਕਹਿੰਦੀ, ਮੰਮੀ ਕਹਿੰਦੀ ਲੱਥੇ ਸੀ ਕੱਦੂ। ਬੀਬੀ ਦੇ ਕੈਂਪਰ 'ਚ ਵੀ ਪਾਈ ਆਈ ਹੈ।
ਇੱਕ ਤਾਂ ਨਾਲੇ ਉਹਨਾਂ ਨੂੰ ਜਾਂਦੇ ਤੇ ਨਾਲੇ ਉਹਨਾਂ ਨੂੰ ਜਾਂਦੇ।
ਨਵੇੜੀਏ ਕੰਮ, ਸੁਬਾਹ ਸ਼ਾਮ ਹਨਾ ਕੰਮਾਂ ਦਾ ਭੁਚਾਲ ਆ ਜਿਹੜਾ ਪੈਂਦਾ ਰਹਿੰਦਾ।
ਹਾਂ, ਕੱਲੇ ਕੱਦੂ ਹੀ ਰੋਟੀ ਗੱਲ। ਹਾਂ, ਕੀ ਹੋ ਗਿਆ?
ਮਸ਼ੀਨ ਖੜ ਗਈ, ਪਟਾ ਪੁਟਾ ਲੈ ਗਿਆ ਹੋਣਾ ਗਾ।
ਹੂੰ।
ਬੀਬੀ ਦੇ ਹੱਥ 'ਚ ਕੱਦੂ ਨਹੀਂ ਆਉਂਦਾ।
ਚੁੱਕੇ ਨੀ ਜਾਂਦਾ। ਬਾਂਹ ਦੁਖਣ ਲੱਗ ਗਈ, ਹੱਥ ਦੁਖਣ ਲੱਗ ਗਿਆ, ਕਿਹੜਾ ਵੇਲਾ ਹੋ ਗਿਆ ਲੱਗੀ ਨੂੰ।
ਹੂੰ ਹੂੰ
ਉਹ ਚੀਰਿਆ ਵੱਡਾ ਅੱਗੇ।
ਲੈ ਦਾਦੀ ਕੀ ਕਰੀ ਜਾਂਦੀ?
ਨਾ ਖਾਓ।
ਹੈ, ਇਹ ਕਿਹੜਾ ਚੁੱਬੜ ਹੈ?
ਚਿੱਬੜ ਚੁੱਬੜ ਖਾ ਕੇ ਤਾਂ ਵੇਖ ਕਿੱਡੇ ਸਵਾਦ। ਓ ਤੇਰਾ ਭਲਾ ਹੋਵੇ, ਚਿੱਬੜ ਕਿੰਨੇ ਸਵਾਦ ਹੁੰਦੇ ਆ। ਹੂੰ।
ਖੱਟਾ
ਓਹੋ, ਇੰਨਾ ਹੋ ਬਾਲਾ ਪਤਲਾ ਪਤਲਾ ਕਤਾ ਹੈ।
ਕੀ ਹਲਕਾ ਤਾਂ ਗਈ। ਉਹਨੂੰ ਤਾਂ ਖੱਟੇ ਜਿਹੇ ਖਾ ਲੈਂਦੀ ਹੈ। ਸਾਰਾ ਦਿਨ ਕੱਪੜੇ ਹੀ ਲੋਟ ਆਉਂਦੇ, ਕੱਪੜੇ ਹੀ। ਵਿਹਲੀਆਂ।
ਹੁਣ ਡੈਡੀ ਲੈ ਕੇ ਆਉਂਦਾ ਬੀਜੀ ਸਕੂਲ ਤੇ ਜਾਂਦੀ।
ਲਓ ਜੀ, ਨਬੂ ਨੂੰ ਮੈਂ ਨਾ ਚਾਰ ਜਾਣਾ ਬਸ, ਕੀ ਕਹਿੰਦੇ ਹੁੰਦੇ ਆ, ਚੜਨਾ ਵੀ ਸਿਖਾਤਾ, ਉਤਰਨਾ ਵੀ। ਉਤਰਨਾ ਤਾਂ ਆਪ ਹੀ ਸਿੱਖ ਗਈ ਆ, ਬਸ ਚਲਾਉਣਾ ਤਾਂ ਇਹ ਤਾਂ ਵਾਧੂ ਵਾਰ ਸਿੱਖੀ ਆ। ਚੱਲ ਉਤਰ ਕੇ ਦਿਖਾ। ਹਾਂ, ਉਤਰ ਉਤਰ। ਨਹੀਂ ਯਾਰ, ਵੈਰੀ ਗੁੱਡ। ਅਰੇ ਹੁਣ ਚੜ ਕੇ ਦਿਖਾ ਆਪੇ ਚੜ ਕੇ। ਮੈਂ ਤੈਨੂੰ ਫੜਿਆ, ਬਸ ਫੜਿਆ। ਮੈਂ ਨਾ ਐਂ ਕਰਨੀ ਆ, ਫੜਿਆ ਤੈਨੂੰ।
ਨਹੀਂ ਬਸ ਫੜ ਕਰ
ਨਾ
ਤੂੰ ਮੈਂ ਤਾਰਾ ਕੈਸ ਵਿੱਚ ਚੜੀ ਜਾਂਦੀ।
ਲੈ ਫੜਿਆ।
ਹਾਂ ਜਾ ਮੈਂ ਚੱਲ ਹੁਣ।
ਓਏ, ਆਪੇ ਚੜੇਗਾ।
ਤੂੰ ਬਸ ਬਸ ਯਾਰ।
ਸਿੱਧੀ ਕਰਦਾ ਤਾਂ ਮੈਂ ਫੜਦੀ ਨਹੀਂ ਹੁੰਦੀ, ਮੈਂ ਤੇ ਨਾ ਕੋਸ਼ਿਸ਼ ਕਰਦੀ। ਮੇਰੇ ਹੱਥ ਨਾਲ ਨਾ ਹੱਥ 'ਚ ਨਾ ਕੈਮਰਾ ਵਾ।
ਤੂੰ ਫੜ
ਚੜ ਚੜ,
ਫਿਰ ਫੜ ਕੇ ਰੱਖ।
ਫੜੇ ਤੈਨੂੰ।
ਉਧਰ ਮੰਮਾ ਕੋਲ ਜਾ।
ਜਾ,
ਮੰਮਾ ਦੇ
ਚੜ ਚੜ ਚੜ
ਉਹ ਚੁੰਮੀ
ਚੜਨਾ, ਚੜ ਚੜ ਖੜ ਜਾ, ਮੈਨੂੰ ਆਉਂਦਾ।
ਉਹ ਮੰਮਾ ਕੋਲ ਜਾ।
ਚੱਲ, ਫੜਿਆ ਫੜਿਆ, ਕਰ ਜਾ।
ਆਏ ਜਰਾ ਫੜ ਥੋੜਾ
ਹਾਂਜੀ, ਕੰਮ ਕਰ ਲਿਆ ਕਰੋ ਕੋਈ।
ਨਹੀਂ,
ਆਸੇ ਪਾਸੇ ਗੋਹਾ ਧੱਕੀ ਆ, ਮਿੱਟੀ ਧੱਕੀ ਜਾਂਦੀਆਂ ਨੇ, ਵਿਚਾਲੇ ਟੋਏ ਪਾਈ ਜਾਂਦੇ। ਹਜੇ ਤੇਰਾ ਡੈਡੀ ਹਜੇ ਨਹੀਂ ਪਹੁੰਚਿਆ ਤੇ ਮੈਂ
ਕਾਰ ਦਵਾਈ ਜਾਂਦੇ ਆ।
ਫੇਰ ਫੇਰ ਕਰਾਉਣਾ। ਅੱਜ ਮੇਰਾ ਪੋਚਾ ਲੇਟ ਹੋ ਗਿਆ। ਜੇ ਅੱਜ ਮੈਂ ਉਧਰੋਂ ਪਹਿਲਾਂ ਨਿਬੇੜ ਤੇ, ਅੱਜ ਮੇਰਾ ਪੋਚਾ ਲੇਟ ਹੋ ਗਿਆ। ਨਿਬੜਦੇ ਨਹੀਂ।
ਮੰਮੀ ਸਾਡੇ ਤੋਂ ਰੋਜ਼ ਨਹੀਂ ਲਿਬੜਦੇ, ਕਦੇ ਜਾਇਆ ਵੀ ਨਹੀਂ ਆਉਂਦਾ, ਕਦੇ ਜਾਇਆ ਵੀ ਨਹੀਂ ਆਉਂਦਾ, ਰੋਜ਼ ਨਹੀਂ ਲਿਬੜਦੇ ਗੇ, ਹਨਾ?
ਹੋਰ ਜੀ ਹੈ ਹੋਰ ਆਈ ਆ ਭੈਣੇ ਕੰਮ ਤੁਸੀਂ ਵਿੱਚ ਕਰਦੀਆਂ ਹੁੰਦੀਆਂ, ਸਾਨੂੰ ਕਰ ਲੈਂਦੇ, ਸਾਨੂੰ ਕਰ ਲੈਂਦੇ। ਆਹ ਦੇਖ ਲਓ, ਮੁੜ ਕੇ ਲੋਟ ਹੀ ਨਹੀਂ ਆਉਂਦੇ, ਮੁੜ ਕੇ ਗਲ ਪੈ ਜਾਂਦੇ, ਕਰਨੇ ਪੈਂਦੇ ਆ। ਲੈ ਲਓ ਐਸ਼ ਜਿੰਨਾ ਚਿਰ ਲੈਣੀ। ਠੀਕ ਹੈ।
ਆਪਾਂ ਨਾ ਜਦੋਂ ਤੂੰ ਵਲੌਗ ਬਣਾ ਲਿਆ, ਉਦੋਂ ਨਾ ਆਪਾਂ ਨਾ ਸਾਈਕਲ ਤੇ ਹਨਾ ਝੂਟੇ ਲਵਾਂਗੇ।
ਜਿਵੇਂ ਕਹਿੰਦੇ ਨੀ ਇਹਦੇ ਗਲ ਪਿਆ ਢੋਲ ਵਜਾਉਣਾ ਪੈਂਦਾ। ਇਹ ਜਿਹੜੇ ਢੋਲ ਆ ਗਲ ਪਏ ਹੋਏ ਆ, ਇਹ ਵਜਾ ਰਹੇ ਆ ਅੰਦਰ। ਠੀਕ ਹੈ।
ਭੈਣੇ ਇੰਨਾ ਨੱਕ ਮਾਰਦੀ ਆ ਨਾ ਆਹ।
ਹੈ ਮੰਮਾ ਓਏ।
ਹਾਂਜੀ, ਯੈਸ। ਕੀ ਕਹਿਣੀ ਆ? ਭੁੱਲ ਗਈ?
ਹੈ, ਭੁੱਲ ਗਈ।
ਤੁਹਾਡਾ ਪਹਿਲਾ ਪੇਪਰ ਕਾਹਦਾ ਹੈਗਾ?
ਮੈਥ।
ਮੈਥ ਦਾ ਹੈਗਾ ਨਾ? ਉਹ ਮੈਨੂੰ ਤੇਰਾ ਇੰਗਲਿਸ਼ ਦਾ ਨਹੀਂ ਹਨਾ?
ਮੈਂ ਕਿਹਾ ਮੈਂ ਜੀ ਪਹਿਲੇ ਸਾਡੇ ਨਾਲ ਔਖੇ ਔਖੇ ਰੱਖਦੇ ਆ, ਸੈਕਿੰਡ ਦਾ ਸੌਖੇ ਸੌਖੇ ਰੱਖੇ। ਨਹੀਂ, ਸਾਡੇ ਤਾਂ ਵੇਲੇ ਹੀ ਆ ਬਸ। ਮੈਥ ਤੋਂ ਬਾਅਦ ਨਾ ਡਰਾਇੰਗ ਦਾ ਆਣਾ ਪੇਪਰ ਤੇ ਉਸ ਤੋਂ ਬਾਅਦ ਫਿਰ ਦੋ ਛੁੱਟੀਆਂ ਗਈਆਂ। Sunday holiday. ਹਾਏ ਮੰਮਾ, ਮੈਂ ਤੂੰ ਸ਼ਿਟ ਕਰਨਾ ਵਾ ਕਰ ਵੀ ਕੋਈ।
ਲਓ ਜੀ, ਕੱਲ੍ਹ ਦੀਆਂ ਢੇਰੀਆਂ ਲੱਗੀਆਂ ਹੋਈਆਂ। ਹਾਂ, ਹੁਣ ਨਹਾ ਕੇ ਗਈ, ਤੂੜੀ ਵੇਚੀ ਸੀ, ਤੂੜੀ ਪਾ ਦਈਏ ਇਹਦੀ।
ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ, ਮੈਂ ਨਾ ਸ਼ਾਮ ਨੂੰ ਜਦੋਂ ਖੇਡ ਕੇ ਆਉਣੀ ਹੁੰਦੀ ਹਾਂ, ਗੁਰਦੁਆਰੇ ਜਾ ਕੇ ਆਉਣੀ ਹੁੰਦੀ ਹਾਂ, ਔਰ ਮੈਂ ਪਾਠ ਕਰ ਦਿੰਦਾ, ਧੂਪ ਛਿੱਟਾ ਕਰ ਦਿੰਦਾ, ਹਨਾ ਮੰਮਾ? ਨਾਲ ਮੈਂ ਬਾਣੀ ਲਾਉਣਾ ਹੁੰਦਾ ਗਾ। ਊਂ ਤਾਂ ਹੈ ਨਾ LCD ਹੋਰ ਜੇ ਮੈਨੂੰ ਉਹਦੇ ਵਿੱਚ ਲਿਖ ਲੈਣਾ ਹੁੰਦਾ, ਸਰਚ ਕਰ ਲੈਣਾ ਹੁੰਦਾ ਮੈਂ। ਹੁਣ ਮੈਂ ਸਰਚ ਕੀਤਾ ਹੋਇਆ ਉਹ ਸੁਖਮਨੀ ਸਾਹਿਬ ਦੀ ਨਾ, ਮੈਂ ਪਾਠ ਕਰਦਾ ਹੁੰਦਾ ਤੇ ਸੁਖਮਨੀ ਸਾਹਿਬ ਦਾ ਨਾ ਉਹ ਲਗਾ ਦਿੰਦਾ ਹੁੰਦਾ ਗਾ ਪਾਠ।
ਆਹ ਬਸ ਏਦਾਂ ਦੇ ਨੀ ਧੂੰਆਂ ਪਾਵਾਂਗੇ, ਹੁਣ ਨੀ ਪਾਇਆ ਕਰ।
ਬਸ ਮੈਂ ਹੁਣ ਬਸ ਮੈਂ ਧੂਪ ਛਿੱਟ ਕਰਦਾ, ਫਿਰ ਮੈਂ ਪਾਠ ਕਰਦਾ, ਮੇਰਾ ਟਾਈਮ ਹੋ ਗਿਆ।
ਆਏ ਹਾਏ, ਖੰਘ ਨੂੰ ਚੜ ਗਈ। ਹਾਂ, ਲਾਈਟ ਛੱਡ ਦੇ। ਪੋਚੇ ਨੂੰ ਅੱਧੀ ਰਾਤ।
ਤੇ ਮੇਰੇ ਪਾਠ ਕਰਨ ਦੀ ਅੱਧੀ ਰਾਤ ਹੋ ਗਈ।
ਚੱਲ ਕਰ ਲੈ ਫਿਰ ਪਾਠ ਜਾ ਕੇ।
ਠੀਕ ਹੈ। ਪਿੱਛੇ ਹੋ ਤੂੰ ਰਾਹ ਇੱਥੇ ਕਿਉਂ?
ਲਓ ਜੀ, ਸਾਰੇ ਕੰਮ ਕਾਰ ਕਰਨ ਤੋਂ ਬਾਅਦ, ਝਾੜੂ ਪੋਚਾ ਕਰਨ ਤੋਂ ਬਾਅਦ ਹੁਣ ਆਪਣਾ ਟਾਈਮ ਆ ਗਿਆ ਰੋਟੀ ਖਾਣ ਦਾ। ਕੱਦੂ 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 ਕਦੇ ਸੁੱਕਾ ਬਣ ਗਿਆ ਤੇ ਕਦੇ ਬਣ ਗਿਆ ਦੁੱਧ ਵਾਲਾ।
ਕੁੱਤੇ ਹੀ ਬਣਾਈ ਜਾਂਦੇ ਆ।
ਤੇ ਇਹ ਦੇਖ ਲਓ, ਰਾਤ ਨੂੰ ਚਟਨੀ ਕੌਣ ਖਾਂਦਾ, ਚਟਨੀ ਲੈ ਕੇ ਆਏ ਆ। ਤੇ ਸਿੰਮੂ ਦੀ ਹੈਗੀ ਆਲੂ ਚੌਲਿਆਂ ਦੀ। ਬਈ ਤੂੰ ਆਲੂ ਚੌਲਿਆਂ ਦੀ ਖਾ ਲਈ ਸਬਜ਼ੀ, ਠੀਕ ਹੈ?
ਕੌਣ ਮੈਂ? ਕੌਣ ਮੈਂ?
ਮੂਹਰੇ ਕੱਪੜਾ ਰੱਖ ਲਓ ਕੋਈ,
ਕੌਣ ਮੈਂ?
ਬਾਟੀਆਂ ਬਣ ਗਿਆ ਚਮਚਾ ਇੱਕ।
ਤਾਂ ਹੀ ਤਾਂ ਪਲੇਟ ਲੈ ਕੇ ਆਈ ਰੋਟੀ ਰੱਖਣ ਨੂੰ ਵੀ। ਇਸ ਵੇਲੇ ਨੂੰ ਨਾ ਸਿਰ ਐ ਹੋ ਜਾਂਦਾ ਭਾਰਾ ਭਾਰਾ ਤੁਰੇ ਫਿਰਦਿਆਂ ਦਾ।
ਚਮਚੇ ਦਾ ਪਲੇਟ ਦਾ ਜੁਗਾੜ ਕੱਢ ਲੈ।
ਬਸ ਜਿਹੜੇ ਆ ਕੇ ਟੇਕ ਗਏ, ਘੰਟਾ ਟੇਕ ਗਏ, ਇਹ ਬਾਅਦ ਤਾਂ ਨਾ ਖੜਨ ਵੇਲਾ ਹੀ ਨਹੀਂ ਹੁੰਦਾ ਗਾ, ਇੰਨੇ ਨਿਬੜਦੇ ਨਹੀਂ ਰੋਜ਼ ਰੋਜ਼। ਪਹਿਲਾਂ ਤਾਂ ਕੱਪੜੇ ਹੀ ਨਹੀਂ ਸਾਹ ਲੈਣ ਦਿੰਦੇ ਵੀ ਇੰਨੇ ਜ਼ਿਆਦਾ ਕੱਪੜੇ ਹੁੰਦੇ ਆ। ਕਦੇ ਨਾ ਇਹੋ ਜਿਹਾ ਦਿਨ ਹੋਇਆ ਵੀ ਜਿੱਦੇ ਨਾ ਧੋਤੇ ਹੋਣ। ਲਓ ਜੀ, ਆਪਾਂ ਰੋਟੀ ਪਾਣੀ ਛਕ ਲਈਏ ਹੁਣ।
ਲਓ ਜੀ, ਟਾਈਮ ਹੋ ਗਿਆ 8:30 ਦਾ ਤੇ ਆਪਾਂ ਆਪਣੇ ਕੰਮ ਕਾਰ ਨਿਬੇੜ ਲਏ, ਬਸ ਰਹਿ ਗਈ ਓਨਲੀ ਆਪਣੀ ਸੈਲਫ ਸਾਫ਼ ਕਰਨ ਵਾਲੀ। ਲੈ ਨਵੂ ਨੂੰ ਹੁਣ ਨਾ ਉਦੋਂ ਦਾ ਸ਼ੌਂਕ ਚੜਿਆ ਪਿਆ ਵੀ ਮੈਂ ਸਿੰਮੂ ਵਾਲਾ ਜਿਹੜਾ ਸਾਈਕਲ ਸਿੱਖ ਲਾਂ। ਅਸੀਂ ਤਾਂ ਸਾਰਿਆਂ ਨੇ ਰੋਟੀ ਪਾਣੀ ਖਾ ਲਿਆ, ਮੈਂ ਭਾਂਡੇ ਮਾਂਜ ਆਈ, ਮੰਮੀ ਮਗਰੋਂ ਖਾਂਦੇ ਹੁੰਦੇ, ਬਸ ਇਕੱਲੇ ਮੰਮੀ ਰਹਿੰਦੇ ਆ ਰੋਟੀ ਖਾਣ ਵਾਲੇ। ਉਹ ਭਰਾਵਾ ਖਰਚਾ ਕੀ ਕਰਨਾ, ਥੱਕ ਗਈ, ਉੱਤਰ ਗਈ। ਹਾਂ ਬਸ ਐ ਹੌਲੀ ਇੱਕ ਦਿਨ ਰੋਕ ਕੇ ਉੱਤਰ ਜਾ ਕਰ।
ਬਸ ਮੈਂ ਜਦੋਂ ਮੈਂ ਜਾ ਪਈ ਹੁੰਦੀ ਆ
ਇਹ ਸ਼ਹਿਰੋਂ ਆਏ ਸੀਗੀ ਲੇਟ, ਦੇਖੀ ਐਂ ਲੱਗਦਾ ਜਿਵੇਂ ਪ੍ਰੈਸ ਹੁੰਦੀ ਹੈ। ਲੈ ਹੈਗਾ ਬੁਰਸ਼ ਵੈਸੇ ਵਧੀਆ, ਆਹ ਚੀਜ਼ ਫੜਨ ਵਾਲਾ, ਜਿਵੇਂ ਉਹ ਜਲਗ ਜੀ ਪੱਟੀ ਹੈ ਨਾ, ਉਹਦੇ ਨਾਲ ਵੱਧ ਜ਼ੋਰ ਲੱਗਿਆ। ਆਹ ਚੀਜ਼ ਵਧੀਆ ਹਨਾ ਮੰਮੀ? ਆਹ ਤਾਂ ਐਂ ਲੱਗਦਾ ਜਿਵੇਂ ਪ੍ਰੈਸ ਹੁੰਦੀ ਆ,
ਹਾਂ।
ਜਮਾ ਪ੍ਰੈਸ ਦੀ ਸ਼ੇਪ ਬਣੀ ਹੋਈ ਹੈਗੀ ਬੁਰਸ਼ ਹੈ,
ਪਰ ਇਹ ਨਾ ਉਹ ਨਹੀਂ ਕਰਦਾ
ਇਹ ਕੀ ਹੈ?
ਬੁਰਸ਼ ਹੈ।
ਜਿਹੜਾ ਲੱਕੜ ਦਾ ਬੁਰਸ਼ ਹੁੰਦਾ, ਉਹ ਤਾਂ ਬਾਹਲੀ
ਪ੍ਰੈਸ ਆ ਮੰਮਾ।
ਨਹੀਂ ਇਹ ਵੀ ਦੇਖ ਜਮਾ ਪ੍ਰੈਸ ਦੀ ਸ਼ੇਪ ਤੇ ਬਣਾਇਆ ਹੋਇਆ ਹੈਗਾ।
ਮੰਮਾ ਤਾਂ ਪ੍ਰੈਸ ਆ।
ਚਾਹ ਪਾਣੀ ਪੀ ਲੈ। ਆਹ ਕੀ ਹੈਗਾ? ਹਾਂ ਅੱਜ ਤਾਂ ਬਾਥਰੂਮ ਵਾਲੇ ਬੁਰਸ਼ ਹੀ ਆਏ ਆ, ਲੈ ਰੱਖਿਆ।
ਇੱਕ ਡੱਬ ਸੱਪ ਬਣਾਈ ਆ।
ਭਾਈ ਮੰਮੀ ਸਾਡੀ ਡਵ ਸਾਬਣ ਵਰਤਦੀ ਹੈ, ਹੋਰ ਕੋਈ ਸਾਬਣ ਨਹੀਂ ਵਰਤਦੀ ਹੈਗੀ।
ਮੈਂ ਤਾਂ
ਕੁਛ ਨਹੀਂ ਕੁਛ ਭੁਜੀਆ ਤੜਕੇ ਲੈ ਲਿਓ ਜਦੋਂ ਸਕੂਲ ਜਾਣਾ ਹੋਇਆ। ਇੱਧਰੋਂ ਤੈਨੂੰ ਪਤਾ ਲੱਗ ਗਿਆ ਆਲੂ ਭੁਜੀਏ 'ਚ ਪਤਾ ਕਿੰਨੀਆਂ ਮਿਰਚਾਂ ਹੁੰਦੀਆਂ, ਤੇਰੇ ਡੈਡੀ ਦੀਆਂ ਤਾਂ ਉਹੀ ਗੱਲਾਂ
ਕੁਛ ਨਾ, ਮੈਂ ਸਾਰਿਆਂ ਨੂੰ ਦਿਖਾ ਦੂੰ।
ਸਾਰਾ ਦਿਨ ਦਿਖਾਉਣ ਨੂੰ ਬਰਫੀ ਪਲੇਟ 'ਚ ਧਰ ਕੇ ਲੈ ਗਈ। ਲਓ ਜੀ, ਸਾਨੂੰ ਨਾ ਅੱਕੇ ਪਈਆਂ ਸੀ ਯਾਰ ਰਸੋਈ ਦੇ ਜੱਬ ਜਾਣੇ ਜੇ ਤੋਂ ਇੰਨਾ ਕੁ ਜ਼ਿਆਦਾ ਸੱਤੀ ਕਹੀ ਨੇ ਵੀ ਮੀਂਹ ਜ਼ਿਆਦਾ ਪੈਣ ਕਰਕੇ ਹਨਾ, ਤੇ ਹੁਣ ਜਦੋਂ ਧੁੱਪਾਂ ਲੱਗਦੀਆਂ ਤੇ ਉਹਦੇ ਨਾਲ ਬਸ ਤੇ ਸਾਰੀ ਜਿਹੜੀ ਇਹ ਉਹ ਮੈਨੂੰ ਤਾਂ ਇੰਨੀ ਕਿਚਰ ਕਿਚਰ ਤੋਂ ਅਲਕਤ ਆਉਂਦੀ ਹੈ ਬਾਹਲੀ ਜ਼ਿਆਦਾ, ਤਾਂ ਤੋਂ ਸੀਮੈਂਟ ਹੀ ਡਿੱਗੀ ਜਾਂਦਾ ਗਾ। ਅਸੀਂ ਕਹੀ ਜਾਂਦੀਆਂ ਸੀਗੀਆਂ ਵੀ ਪਰੇ ਦੀਵਾਲੀ ਤੋਂ ਪਹਿਲਾਂ ਇਹਦਾ ਵੀ ਅੱਬ ਨਿਬੇੜ ਦੋ, ਹੋਰ ਕੀ ਜੱਬ ਹੀ ਹੈਗਾ, ਕੋਈ ਨਾ ਕੋਈ ਨਵਾਂ ਖਰਚਾ ਜਿਹੜਾ ਖੜਾ ਹੋ ਜਾਂਦਾ। ਮੇਰਾ ਨਾ ਕੈਮਰਾ ਤਾਂ ਕਰਨ ਨੂੰ ਜੀ ਨਹੀਂ ਕਰਦਾ ਵੀ ਇੰਨੀ ਬੁਰੀ ਹਾਲਤ ਹੋਈ ਪਈ, ਅਸੀਂ ਕੋਈ ਵੀ ਚੀਜ਼ ਹੈ ਜਿਹੜੀ ਇੱਥੇ ਨੰਗੀ ਨਹੀਂ ਰੱਖ ਸਕਦੇ ਗੇ। ਕੱਲ੍ਹ ਮੰਮੀ ਨੇ ਨਾ ਕਿਤੇ ਐਂ ਵੀ ਆਹ ਦੇਖੋ ਐਂ ਭਰ ਜਾਂਦਾ ਸਾਰਾ ਕੁਛ, ਵਾਲਾ ਦਵਾ ਕੇ ਦੁੱਧ ਨੂੰ ਤੇ ਆਪਣੀ ਜਿਹੜੀ ਆਹ ਜਾਲੀ ਹੁੰਦੀ ਹੈ ਤੇ ਜਾਲੀ ਦੇ ਤੀ ਤੇ ਜਾਲੀ ਦੇ ਉੱਤੇ ਵੱਜਿਆ ਖਲੇਪੜਾ ਤੇ ਕੁਛ ਦੁੱਧ ਦੇ ਵਿੱਚ ਪੈ ਗਿਆ, ਕੁਛ ਚੱਲ ਹਜੇ ਐਂ ਆ ਵੀ ਉਹ ਜਾਲੀ ਬਰੀਕ ਹੈ ਵੀ ਉੱਪਰ ਹੀ ਰਹਿ ਗਿਆ, ਵੀ ਇੰਨਾ ਜਿਹੜਾ ਕੰਮ ਹੈ ਜਿਹੜਾ ਰਸੋਈ ਦਾ ਖਰਾਬ ਹੋਇਆ ਪਿਆ। ਕਿੱਥੇ ਕੋਈ ਹੋਰ ਸਕੀਮ ਆਪਾਂ ਸੋਚਦੇ ਹੁੰਦੇ ਹਾਂ ਵੀ ਚਲ ਐਂ ਕਰ ਲਾਂਗੇ, ਐਂ ਕਰ ਲਾਂਗੇ, ਤੇ ਨਵਾਂ ਖਰਚਾ ਜਿਹੜਾ ਹੋਰ ਖੜ੍ਹਾ ਹੋ ਜਾਂਦਾ ਗਾ। ਤੇ ਹੁਣ ਸਰਦਾ ਵੀ ਨਹੀਂ, ਹੁਣ ਪਤਾ ਨਹੀਂ ਕਰਾ ਕੇ ਦੇਣਗੇ ਕਿ ਨਹੀਂ। ਅਸੀਂ ਤਾਂ ਕਿਹਾ ਸੀ ਚਲੋ ਦੀਵਾਲੀ ਆਉਂਦੀ ਆਉਂਦੀ ਆ, ਉਦੋਂ ਵੀ ਸਫਾਈ ਕਰਨੀ ਪਊਗੀ, ਸਮਾਨ ਚੱਕਣਾ ਹੀ ਪਊਗਾ। ਜੇ ਹੋ ਸਕਦਾ ਤਾਂ ਹੱਥ ਕੰਮ ਕਰਦਾ ਤਾਂ ਖਰਚਾ ਕੱਢਦਾ ਹੈ ਨਾ, ਤਾਂ ਵੀ ਕਰਵਾ ਦਿਓ ਰਸੋਈ ਸਾਫ਼। ਹੱਸਣ ਲੱਗ ਗਏ, ਕਹਿੰਦੇ ਤੁਹਾਨੂੰ ਤਾਂ ਜੋ ਕਿ ਕੱਲ੍ਹ ਹੱਸੀ ਜਾਂਦੇ ਸੀ ਕਿ ਤੂੜੀ ਵੇਚੀ ਆ, ਕਹਿੰਦੇ ਸਾਨੂੰ ਤੂੜੀ ਵਾਲੇ ਪੈਸੇ ਦਿੰਦੇ ਆ, ਵੀ ਹੁਣ ਤੂੜੀ ਵਾਲੇ ਪੈਸੇ ਆ ਗਏ ਤੇ ਬਸ ਸਾਡੀ ਰਸੋਈ ਤਾਂ ਸਾਫ਼ ਹੀ ਕਰਾ ਦਿਓ ਤੁਸੀਂ, ਚਾਰ ਛਿੱਲੜ ਆਉਣ ਨਹੀਂ ਦਿੰਦੀਆਂ। ਅਸੀਂ ਕਿਹਾ ਵੀ ਚਲੋ ਹੋਰ ਕੀ ਹੈ ਫਿਰ, ਹੁਣ ਇਹ ਵੀ ਤਾਂ ਜ਼ਰੂਰੀ ਹੈ ਹਨਾ, ਇਹ ਵੀ ਨਹੀਂ ਸਰਦਾ ਹੈਗਾ ਗਾ। ਵੀ ਐਂ ਨਹੀਂ ਪਤਾ ਲੱਗਦਾ, ਕੱਲ੍ਹ ਮੈਂ ਬਸ ਤੁਰਨ ਜਿਹੀ ਲੱਗਦੀ ਸੀ ਤੇ ਉੱਤੇ ਆ ਕੇ ਮੋਢੇ ਤੇ ਐਂ ਵੱਜਿਆ ਖਲੇਪੜ ਐਡਾ, ਤੇ ਐਂ ਨਹੀਂ ਪਤਾ ਕਦੋਂ ਸਿਰ ਭਰ ਜਾਣਾ ਸੀਮੈਂਟ ਦੇ ਨਾਲ। ਬਸ ਹੈ ਜਿਹੜੀ ਜਿਵੇਂ ਕਹਿੰਦੇ ਹੁੰਦੇ ਆ ਕਬੀਲਦਾਰੀ ਹੈ ਜਿਹੜੀ ਚੱਲੀ ਜਾਂਦੀ ਰਹਿੰਦੀ ਹੈਗੀ, ਪੈਸੇ ਨੇ ਤਾਂ ਖੜਨਾ ਹੀ ਨਹੀਂ ਹੁੰਦਾ, ਆਈ ਚਲਾਈ ਹੈ ਜਿਹੜੀ ਚੱਲੀ ਹੀ ਜਾਣੀ ਹੈ, ਕਿਤੇ ਨਾ ਕਿਤੇ ਤਾਂ ਲੱਗਣੇ ਹੁੰਦੇ ਆ, ਜੁੜਦੇ ਤਾਂ ਜੇਬਾਂ 'ਚ ਤਾਂ ਕਿਸੇ ਦੇ ਨਹੀਂ ਰਹਿੰਦੇ। ਚਲੋ ਇਹ ਤਾਂ ਸਾਡੀਆਂ ਸਕੀਮਾਂ ਕਹਿਣ ਦੀਆਂ ਹਨਾ, ਦੇਖਦੇ ਹਾਂ ਮੰਨਦੇ ਆ ਕਿ ਨਹੀਂ ਮੰਨਦੇ, ਪਰ ਹੌਲੀ ਹੌਲੀ ਤਾਂ ਇਹਦਾ ਕੋਈ ਨਾ ਕੋਈ ਤਾਂ ਹੁਣ ਨਾ ਕੀਤਾ ਇਹਦਾ ਹੱਲ ਤਾਂ ਕਰਨਾ ਤਾਂ ਪੈਣਾ ਹੀ ਆ।
ਉਹਦੇ ਸੁਬਾਹ ਦੀਆਂ ਰੋਟੀਆਂ ਤੋਂ
ਲਓ ਜੀ ਆਪਾਂ ਬੀਬੀ ਨੂੰ ਫੜਾ ਦੇ। ਮੈਂ ਤਾਂ ਚੁੱਲ੍ਹੇ ਤੇ ਪਕਾਉਣੀ ਹੁੰਦੀ ਰੋਟੀ, ਮੈਂ ਨਹੀਂ ਅੰਦਰ ਪਕਾਉਂਦੀ। ਹੈਂ? ਹਾਂ।
ਆਦੀ ਤੇ ਮੈਂ ਆਖਿਆ ਪਕਾਈ ਉਹ ਕਿਤੇ ਕਦੇ ਭੋਗ ਭਗਤ ਗਈ ਹੋਊਗੀ। ਫਿਰ ਕਿਸੇ ਸ਼ਾਮ ਵਾਲੀ ਰੋਟੀ ਦਾ ਬਲੌਗ ਵੇਖਿਆ ਤੇ ਉਹ ਵੀ ਇੱਕ ਰਮਨ ਪਕਾਈ ਜਾਵੇ ਕਿ ਮੈਂ ਕਿਹਾ ਅੱਜ ਚੁੱਲ੍ਹੇ ਦੀ ਮਾਲਕਣੀ ਕਿੱਧਰ ਉੜ ਗਈ।
ਹਾਂ, ਮੈਥੋਂ ਅੰਦਰ ਪੱਕਦੀ ਜੇ ਨਹੀਂ, ਚੁੱਲ੍ਹੇ ਤੇ ਥੋੜ੍ਹੇ ਟਾਈਮ 'ਚ ਪੱਕ ਜਾਂਦੀ ਹੈ। ਚੁੱਲ੍ਹੇ ਤੇ ਰੋਟੀ ਪਕਾਉਣੀ ਵਧੀਆ ਲੱਗਦੀ ਹੈ ਮੈਨੂੰ ਤਾਂ। ਲੈ ਬੀਬੀ ਦੁੱਧ ਪਿਆ ਤੇਰਾ। ਚਲੋ ਜੀ ਆਪਾਂ ਤਾਂ ਹੁਣ ਕਿਰਾਂ ਟੇਕਦੇ ਹਾਂ, ਫੇਰ ਕਰਦੇ ਹਾਂ ਆਪਾਂ ਜਦੋਂ ਉਹ ਆ ਗਏ ਬਲੌਗ ਨੂੰ ਕੰਟੀਨਿਊ। ਹਾਂਜੀ, ਆਪਾਂ ਆਏ ਸੀਗੇ ਪਹਿਲਾਂ ਲਾਈਵ YouTube 'ਤੇ ਹੈ ਨਾ, ਬਹੁਤ ਸਾਰੇ ਭੈਣ ਭਰਾਵਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਅਤੇ ਕਈਆਂ ਨੂੰ ਤਾਂ ਪਤਾ ਲੱਗ ਗਿਆ ਸੀ ਨਾ, ਕਈਆਂ ਨੂੰ ਨਹੀਂ ਪਤਾ ਲੱਗਿਆ ਸੀ, ਕਿਉਂਕਿ ਆਪਾਂ ਕੋਈ ਪਹਿਲਾਂ ਪੋਸਟ ਨਹੀਂ ਪਾਈ ਸੀਗੀ, ਬਸ ਓਨਲੀ ਮਨ ਜਿਹਾ ਕੀਤਾ ਅਤੇ ਚਲੋ ਆਪਾਂ ਲਾਈਵ ਆ ਗਏ। ਅਤੇ ਹੁਣ ਟਾਈਮ ਕਾਫੀ ਹੋ ਗਿਆ ਜੀ, ਆਪਾਂ ਇਸ ਦੇ ਨਾਲ ਹੀ ਆਪਣੇ ਬਲੌਗ the and ਕਰਦੇ ਹਾਂ ਨਾ। ਅਤੇ ਤੁਸੀਂ ਪਹਿਲਾਂ ਵਾਲੇ ਬਲੌਗ ਨੂੰ ਜਿਹੜਾ ਬਹੁਤ ਵਧੀਆ ਪਿਆਰ ਦਿੱਤਾ, ਯਾਨੀ ਕਿ ਸਪੋਰਟ ਕਰ ਰਹੇ ਹੋ, ਬਸ ਇੱਦਾਂ ਹੀ ਤੁਸੀਂ ਸਪੋਰਟ ਕਰੋ ਹੈ ਨਾ। ਤੁਹਾਡੀ ਸਪੋਰਟ ਸਦਕਾ ਹੀ ਆਪਾਂ ਅੱਗੇ ਜਾ ਸਕਦੇ ਹਾਂ, ਤਾਂ ਬਹੁਤ ਜ਼ਿਆਦਾ ਜ਼ਰੂਰਤ ਹੈ ਕਿਉਂਕਿ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਬਲੌਗ ਨੂੰ ਜੀ, ਅਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਜਿਹੜਾ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚ ਸਕੇ ਅਤੇ ਜਿਹੜੇ ਸਾਡੇ ਬਲੌਗ ਹੈ ਤੁਸੀਂ ਇੰਜੋਏ ਕਰ ਸਕੋ ਹੈ ਨਾ। ਤਾਂ ਫੁੱਲ ਵਾਚ ਕਰਿਆ ਕਰੋ, ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚਲੋ ਠੀਕ ਹੈ ਜੀ, ਮਿਲਾਂਗੇ ਆਪਾਂ ਨੈਕਸਟ।